ਲੈ ਵੀ ਦੋਸਤੋ, ਫਰੀਦਕੋਟ ਬੱਕਰਾ ਮੰਡੀ ਦੇ ਬੱਕਰੀਆਂ ਦੇ ਨਾਲ ਨਾਲ ਦੋਸਤੋ ਜਾਨਵਰ, ਕਚੋਰਾਂ, ਕੁੱਤੇ, ਜੇ ਕਿਸੇ ਨੇ ਕੁੱਕੜ ਲੈਣੇ ਹੋਣ ਉਹ ਵੀ ਆਉਂਦੇ ਨੇ। ਗੁਰਪ੍ਰੀਤ ਨੇ ਧੌਣ ਮਰੋੜ ਲਈ ਆ ਦੋਸਤੋ, ਸ਼ਾਮ ਦਾ ਪ੍ਰਬੰਧ ਕਰਦਾ ਕਿਉਂਕਿ ਸੌਦੇ ਚੰਗੇ ਹੋਏ ਆ ਤੇ ਕਹਿੰਦਾ ਫਿਰ ਉਹਦੇ ਅੱਖ ਦਰਾ ਸ਼ਾਮ ਦਾ ਪ੍ਰਬੰਧ ਵੀ ਜ਼ਰੂਰੀ ਹੈ। ਠੀਕ ਆ ਦੋਸਤੋ, ਤੁਸੀਂ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਦੇ। ਬਾਕੀ ਜੇ ਕਿਸੇ ਨੇ ਜਾਨਵਰ ਹੋਰ ਖਰੀਦਣੇ ਹੋਣ, ਬੱਕਰੀਆਂ ਵੀ ਆਉਂਦੀਆਂ ਦੋਸਤੋ, ਨਾਲ ਨਾਲ ਬੱਕਰੀਆਂ ਦੇ ਦੋਸਤੋ ਬਾਈ ਕਚੋਰਾਂ, ਕੁੱਕੜ, ਕੁੱਤੇ ਸਾਰੇ ਜਾਨਵਰ ਆਉਂਦੇ ਆ। ਚੱਕ ਸ਼ਾਮ ਦਾ ਪ੍ਰਬੰਧ।
ਚੱਕ ਬਈ। ਕਰ ਦੱਸ ਕਿੰਨੇ?
ਦੱਸ ਦੇ ਫਿਰ ਇੱਕ ਮੁੱਲ ਹੀ ਤੇ ਕਰੀ।
ਇੱਕੋ ਹੀ ਜੋੜੀ ਦਾ ਦੱਸ ਦੇ ਸਾਨੂੰ।
ਜੋੜੀ ਦਾ ਦੱਸ।
ਰੁਪਈਆ 700 ਦੇ ਦਿੰਦੇ ਯਾਰ, ਕੁਛ ਨਹੀਂ ਇਹਨੂੰ।
ਚੱਕ ਓ ਫੜਾ ਯਾਰ, ਫੜਾ। ਲੈ ਵੀ ਪਹਿਲੀ ਸੱਟ 'ਚ ਸੌਦਾ ਆ ਗਿਆ, ਲੈ ਵੀ 700 'ਚ। ਓ ਪੁਲਸੀਆ ਬਾਈ, ਇਹ ਖੜ ਜਾ ਕੌਣ। ਓ ਬਾਈ ਗਰਲਾਲ, ਓਏ ਮੈਂ ਕੀ ਕਿਹਾ ਸੀਗਾ? ਕਿਉਂ ਬਾਈ ਗਰਲਾਲ? ਓਏ ਇਹਦੀ ਪਰਚੀ ਦਾ ਕਿਵੇਂ ਕਰਨਾ?
ਇਹ ਅੰਕਲ ਨੇ ਪਾਰਟੀ ਕੀਤੀ ਆਪਣੀ ਮੰਡੀ ਦੀ।
ਠੀਕ ਹੈ ਜੀ, ਠੀਕ ਹੈ। ਲੈ ਬਈ।
ਗੁਰਪ੍ਰੀਤ ਹੋਰਾਂ ਨੇ ਪਾਰਟੀ ਕੀਤੀ ਆਪਣੀ ਮੰਡੀ ਦੀ।
ਠੀਕ ਹੈ, ਲੈ ਵੀ ਆਪਣੀ ਮੰਡੀ ਦੀ ਫਰੀਦਕੋਟ ਦੀ ਪਾਰਟੀ ਕਰਤੀ ਆ। ਲੈ ਬਈ ਨਾਲ ਦੀ ਨਾਲ ਦੂਜਾ ਸੌਦਾ ਵੀ। ਐ ਵੀ ਪੜਾਕੇ ਪੈਂਦੇ ਆ ਦੋਸਤੋ ਫਰੀਦਕੋਟ ਬੱਕਰਾ ਮੰਡੀ ਦੇ। ਜਰੂਰ ਪਹੁੰਚਿਆ ਕਰੋ ਤੁਸੀਂ, ਹਰ ਸ਼ਨੀਵਾਰ ਲੱਗਦੀ ਆ।
ਦਊਗਾ ਤੈਨੂੰ, ਪਹਿਲਾਂ ਤਾਂ ਤੇਰੇ ਕੋਲ ਇਕੱਲਾ ਇੱਕ ਹੀ ਆ ਨਾ।
ਮੇਰੇ ਕੋਲ ਤਾਂ
ਕੇਰਾ 500 ਦਾ ਦੇ।
ਰਾਜੂ ਕਿੰਨੇ ਲਾ ਦੇ?
500 ਦਾ ਯਾਰ।
ਲੈ ਵੀ 500 ਲਾਤਾ।
ਹੁਣ ਕਹਿੰਦਾ ਬਾਹਰ ਦਾ ਕੱਢ ਯਾਰ।
ਇਹਨੂੰ ਬਾਹਰ ਕੱਢ, ਵੇਖ ਕੇ ਕੀ ਵੈਰਾਈਟੀ ਆ।
ਦੰਦ ਦੁੰਦ ਤਾਂ ਨਹੀਂ ਮਾਰਦਾ ਇਹ?
ਦੰਦ ਬਈ ਇਹ ਕਿਹੜਾ ਘੋੜੀ ਆ?
ਹੈ ਭਰਾਵਾ ਹੁਣ ਘੋੜੀ
ਲੈ। ਘੋੜਾ। ਨਹੀਂ, ਦੰਦੀ ਵੱਢਦੀ ਆ ਬਾਈ, ਇਹ ਵਹਿਮ ਆ ਤੈਨੂੰ, ਆਇਆ ਨਾਲ ਚੱਲ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਬੋਲ ਬੋਲ ਬੋਲ।
ਬੋਲ, ਤੂੰ ਹੀ ਬੋਲਣਾ।
ਹੋਰ 50 ਲੈ ਲੈ ਯਾਰ।
ਕਿੰਨਾ?
50 ਹੋਰ ਲੈ ਲੈ।
ਕੀ ਮੁੱਲ ਕੀਤਾ ਬਾਈ? ਹੈਲੋ, ਕੀ?
2000 ਦਾ ਬਾਈ।
ਆਲਾ ਬਾਈ, ਨਹੀਂ ਲੈਣੇ। ਚੌੜ ਕਰੀ ਜਾਂਦੇ ਆ।
ਓਏ ਇਹਨੂੰ ਤਾਂ ਛੱਡ।
ਕਦੇ ਚੌੜ ਕਰੀ ਜਾਂਦੇ ਕਦੇ।
ਇਹ ਇੱਕ ਵਾਰੀ ਮੰਨ ਕੇ ਰੱਖੇ ਆ ਬਾਈ।
ਬਾਈ ਹੁਣ ਤੇਰੇ ਪੱਕੇ ਪਏ ਆ ਐ।
ਪੈਸੇ ਦੇ ਦੇ ਤੈਨੂੰ।
ਪੈਸੇ ਦੇਤੇ ਆ ਬਾਈ, ਹਾਂ।
ਪੈਸੇ ਮਿਲ ਕੇ ਛੱਡ ਦੇ।
ਬਾਈ ਇਹਦਾ ਵੀ ਕਰਵਾ ਦੇ ਯਾਰ।
ਕੀ ਯਾਰ, 500 ਲਾਇਆ ਯਾਰ, ਬਸ 550 ਲਾਇਆ।
ਇਹ ਕਿੰਨਾ ਕਹਿੰਦੇ ਆ? ਤੂੰ ਕਿੰਨਾ ਕਿੰਨਾ ਬਾਈ?
ਵਿੱਚ ਕਿਉਂ ਪਾਉਣਾ ਯਾਰ, ਖੜਾ ਰਹਿ।
ਇਹਦਾ 2000 ਮੰਗਦਾ ਬਾਈ।
ਪਾਇਆ
ਬੋਲ ਬੋਲ।
200 ਘੱਟ ਦੇ ਦੇ ਤੂੰ ਡਾਇਰ।
ਕਿੰਨੇ ਲਾਏ ਆ, ਕੀ ਹਿਸਾਬ ਕਿਤਾਬ?
2000 ਦਾ ਕਿਹਾ ਬਾਈ ਯਾਰ, ਬਾਈ 550 ਦਿੰਦਾ, ਕਿੱਥੇ ਸੌਦਾ ਮਿਲਣਾ?
ਸੌਦਾ ਬੜਾ ਯਾਰ ਉਹਦੇ ਨਾ ਮੰਗਣਾ, ਮੰਗਣ ਨੂੰ ਕੀ ਆ ਹੁਣ ਦੱਸ।
ਕੋਈ ਨਹੀਂ, ਕੋਈ।
ਨਹੀਂ ਬਈ, ਆਪਾਂ ਮੰਗਦੇ ਹੀ ਜਾਇਜ਼ ਆ। ਹੁਣ ਬਾਈ ਉਹਨਾਂ ਦੇ ਜਾਇਜ਼ ਮੰਗੇ ਇੱਥੇ ਸਾਡੇ ਪੁੱਗੇ ਤੇ ਮੈਂ ਕਿਹਾ ਲੈ ਜਾ ਬਾਈ, ਦੂਜੀ ਗੱਲ ਹੀ ਨਹੀਂ ਕੀਤੀ ਯਾਰ।
ਕੱਲਾ 500 ਮੁਰਗੇ ਦਾ ਮੰਗਿਆ, ਉਹਨੇ 700 ਜੋੜੀ ਦਾ ਦੇਤਾ, 350
ਯਾਰ ਤੂੰ ਕਿਆ
ਰੁਪਿਆ ਯਾਰ ਇਹਦਾ।
ਕਿਹਦਾ ਕਿਹਦਾ ਉਹ ਟਰਕੀ ਦਾ 550 ਮਿਲਦਾ ਬਾਈ ਯਾਰ।
ਲੈ ਵੀ ਟਰਕੀ ਦਾ 550 ਲੱਗ ਗਿਆ।
ਫੜ 900 ਰੁਪਿਆ।
ਚੱਕ।
ਨਹੀਂ ਨਹੀਂ, 1500 ਲੈ ਜਾ ਬਾਈ ਯਾਰ।
ਉਹ ਜਾ ਪਰੇ। 1000 ਦਾ ਹੋ ਗਿਆ।
ਚੱਲ ਦੇ।
ਓ ਫੜਾ ਦੇ 100 ਹੋਰ ਯਾਰ। ਓ ਮੁੜਨਾ।
ਰਾਜੂ ਆ ਜਾ।
ਫੜ ਫੜ ਸੰਜੂ, ਫੜ ਇਹਨੂੰ।
ਦੇ ਦੇ 100।
ਫੜ ਫੜ ਫੜ।
ਓ 100 ਦੇ ਦੇ ਯਾਰ।
ਇਹਨਾਂ ਦਾ
ਉਹਦਾ ਇਹਨੂੰ ਵਿਕਣਾ ਨਹੀਂ।
ਉਹ 100 ਆ, ਕੋਈ ਨਹੀਂ ਦੇ।
ਜੂਗਾ ਵੇਖ ਜੂਗਾ।
ਰਾਜੂ ਨੂੰ ਦਵਾਉਂਗਾ ਜਿਹੜੀ ਪਹਿਲ ਆ, ਪਹਿਲ ਆ।
ਜਿਹਦੀ ਪਹਿਲ ਉਹ ਲਊਗਾ।
ਪਹਿਲ ਰਾਜੂ ਦੀ ਆ।
ਨਹੀਂ, ਰਾਜੂ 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 ਨੂੰ ਦਿੰਦੇ 1000 ਦਾ।
ਰਾਜੂ ਦੇ ਲਿਆ ਕਰ।
ਠੀਕ ਆ।
ਉਹ ਫੜਾ ਦੇ।
ਉਰੇ ਫੜਾ
ਯਾਰ, ਉਹ ਸਾਰੇ ਯਾਰ, ਮੇਰਾ ਗਾਹ ਪੈਣ ਉਹੀ ਗੱਲ।
ਸਾਰੇ ਫੜਾ ਦੇ ਉੱਪਰੇ।
ਓਏ
ਓਏ।
ਨਹੀਂ ਨਹੀਂ, ਅੱਜ ਤੂੰ ਜ਼ਿਆਦਾ ਨਹੀਂ।
ਕਿੰਨੇ ਖੜ ਗਿਣ ਤਾਂ ਲਈਏ।
ਘੱਟ ਘੱਟ ਇੱਕ ਇੱਕ।
ਲੈ ਵੀ ਕੁਕੜੀ ਦੇ ਜਾਂਦੇ ਆ ਨੋਟ।
ਕੱਢ ਲਾਂਗੇ ਕੋਈ।
ਉਹ ਗਿਣ ਕੇ ਹੀ
ਨਹੀਂ। ਫੜ ਤੂੰ ਆਦਾ।
ਮੁਰਗੀ ਆਂਡਾ ਰੱਖਣ ਲੱਗੀ।
ਇਹ ਤਾਂ 700 ਹੀ ਹੋਇਆ।
ਆਵੇ।
ਓਏ ਆ ਫੜ।
900।
ਪੂਰੇ ਤਾਂ ਹੋ ਗਏ ਯਾਰ।
ਉਹ 100 ਹੋਰ ਕਿਆ ਸੀ ਯਾਰ।
ਵੀ ਹਜ਼ਾਰ ਹੋ ਗਿਆ, ਹਜ਼ਾਰ ਦੇ ਹਜ਼ਾਰ ਦਾ ਹੋਇਆ।
ਉਹ ਹਜ਼ਾਰ, ਉਹ ਸੇਠਾ ਕੋਈ ਨਹੀਂ, ਉਹ ਦੇ ਦੇ ਯਾਰ ਸੇਠ।
ਕੱਢ ਮੇਰੇ ਕੋਲੇ।
ਉਹ ਕੋਈ ਨਹੀਂ ਯਾਰ, 100 ਪਿੱਛੇ ਹੁਣ ਤੂੰ ਵੀ ਨਾ ਭੱਜ।
ਹਜ਼ਾਰ ਦਾ ਹੋਇਆ।
ਪਰਚੀ ਨਹੀਂ ਕੱਟਦੇ ਤੇਰੀ।
ਆ ਤੇਰੀ ਪਰਚੀ ਨਹੀਂ ਕਰ ਆ, ਚੱਕ ਲੈ ਵੀ 1000 ਦਾ ਕਰਾਤਾ। ਹਾਂ, ਲੈ ਵੀ ਟਰਕੀ ਦਾ ਸੌਦਾ ਵੀ ਹੋ ਗਿਆ ਬਾਈ ਬੱਕਰਾ ਮੰਡੀ ਦੇ ਦੋਸਤੋ। ਹਾਂ, ਤੁਸੀਂ ਵੀ ਜਰੂਰ ਲੈ ਕੇ ਕਰੋ ਜੇ ਕਿਸੇ ਕੋਲੇ ਕਿਸੇ ਵੀ ਪ੍ਰਕਾਰ ਦੇ ਜਾਨਵਰ ਆ। ਬਾਈ, ਕਿਹੜਾ ਪਿੰਡ ਸੀ ਆਪਾਂ, ਕਿੱਥੋਂ ਆਏ ਇਹ ਦੱਸੋ।
ਸੰਗਰਾਹੂਰ ਪਿੰਡ ਹੈ ਵੀਰੇ ਆਪਣਾ, ਸਾਰਾ ਕੋਲੇ।
ਠੀਕ ਆ, ਲੈ ਵੀ ਤੁਸੀਂ ਜਰੂਰ ਪਹੁੰਚਿਆ ਕਰਨਾ, ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਆ, ਆਪਦੇ ਆਪਦੇ ਜਾਨਵਰ ਲੈ ਕੇ ਦੋਸਤੋ। ਬਾਕੀ ਹੁਣ
ਹੁਣ ਸਾਰੀ 300 ਹੋ ਗਿਆ।
ਬਾਕੀ ਆਹ ਜਾਨਵਰ ਰਹਿ ਗਿਆ ਮੇਲ ਤੇ ਫੀਮੇਲ ਦੋਸਤੋ, ਤੇ ਬਾਕੀ ਆਹ ਬੱਚੇ ਰਹਿ ਗਏ ਆ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਦੇ ਦੋਸਤੋ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ। ਜਿਵੇਂ ਕਿ ਤੁਹਾਨੂੰ ਪਤਾ ਦੋਸਤੋ, ਹਰ ਸ਼ਨੀਵਾਰ ਸ਼ਹਿਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਹੈ ਦੋਸਤੋ, ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ। ਦੋਸਤੋ, ਤੁਸੀਂ ਮੰਡੀ ਦਾ ਦ੍ਰਿਸ਼ ਦੇਖ ਰਹੇ ਹੋ, ਚੰਗੇ ਸੌਦੇ ਹੁੰਦੇ ਨੇ, ਚੰਗੇ ਜਾਨਵਰ ਆਉਂਦੇ ਨੇ। ਤੇ ਦੇਖੋ ਤੁਸੀਂ ਮੰਡੀ ਦੀ ਰੌਣਕ ਦੇਖੋ, ਤੁਸੀਂ ਜਾਨਵਰ ਵੇਖੋ, ਬਹੁਤ ਚੰਗੀ ਕੁਆਲਿਟੀ ਦਾ ਜਾਨਵਰ ਆ, ਤੁਸੀਂ ਦੇਖ ਸਕਦੇ ਹੋ ਦੋਸਤੋ। ਕੱਦ ਕਾਠ ਦੇਖੋ ਬੱਕਰੇ ਦਾ, ਇਹ ਸ਼ਾਨ ਆ ਮੰਡੀ ਦੀ ਦੋਸਤੋ। ਬਾਕੀ ਚੰਗੇ ਜਾਨਵਰ ਆਏ ਨੇ, ਚੰਗੇ ਸੌਦੇ ਹੋਏ ਨੇ ਦੋਸਤੋ, ਤੁਸੀਂ ਵੀ ਜ਼ਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ। ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ।
ਉਹ ਤੂੰ ਮੀਟ ਮੁੱਲ ਜੋ ਤੈਨੂੰ ਮੈਂ ਕਹਿਤਾ।
ਬਾਕੀ ਤੁਸੀਂ ਦੇਖ ਸਕਦੇ ਹੋ। ਦੂਰੋਂ ਦੂਰੋਂ ਦੋਸਤੋ ਵਪਾਰੀ ਆਉਂਦੇ ਨੇ ਦੋਸਤੋ। ਬਹੁਤ ਵੱਡੀ ਗਿਣਤੀ ਦੇ ਵਿੱਚ ਦੋਸਤੋ ਸੌਦੇ ਹੁੰਦੇ ਨੇ, ਚੰਗੇ ਜਾਨਵਰ ਆਉਂਦੇ ਨੇ ਦੋਸਤੋ। ਚਾਹ ਪਾਣੀ ਦਾ ਬਾਈਆਂ ਵੱਲੋਂ ਖਾਸ ਪ੍ਰਬੰਧ ਕੀਤਾ ਜਾਂਦਾ ਬਾਈ। ਤੇ ਆਹ ਬਾਈ ਕੁੱਕੜ ਲੈ ਕੇ ਆਏ ਆ ਦੋਸਤੋ, ਇਹਨਾਂ ਦੇ ਕੁੱਕੜ ਵੀ ਵਿਕ ਗਏ ਆ। ਆਹ ਕਚੋਰ ਜੀ ਵੀ ਹੈ ਜਿਹੜੀ, ਇਹ ਵੀ ਵਿਕ ਗਈ ਆ ਦੋਸਤੋ। ਤੇ ਬਾਕੀ ਬਾਈਆਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹੋਰ ਬਾਈ, ਕੀ ਹਾਲ ਚਾਲ ਆ?
ਵਧੀਆ ਭਰਾ ਜੀ, ਤੁਸੀਂ ਸੁਣਾਓ ਜੀ।
ਕਿਹੜਾ ਪਿੰਡ ਆ ਬਾਈ ਆਪਣਾ?
ਸੰਗਰਾਹੂਰ ਜੀ।
ਸੰਗਰਾਹੂਰ। ਕਿੰਨੇ ਜਾਨਵਰ ਲੈ ਕੇ ਆਏ ਸੀ ਬਾਈ?
ਜਾਨਵਰ ਵੀਰੇ ਦੇਸੀ ਸੀਗੇ ਦੋ ਤਿੰਨ ਜੋੜੇ।
ਠੀਕ ਹੈ ਜੀ।
ਚਕੋਰਾਂ ਸੀਗੀਆਂ, ਫਰੈਂਕਬੈਲ ਮੁਰਗੇ ਸੀਗੇ।
ਠੀਕ। ਠੀਕ ਹੈ ਜੀ।
ਅਸਰਾਜੀ ਕਬੂਤਰ ਸੀਗੇ ਤੇ ਇੱਕ ਟਰਕੀ ਮੇਲ ਸੀਗਾ ਤੇ ਦੋ ਬੱਚੇ ਆ।
ਇੱਕ ਵਿਕ ਗਏ ਜੀ?
ਟਰਕੀ ਵਿਕ ਗਈ ਬਾਈ ਜੀ, ਚਕੋਰਾਂ ਵੀ ਵਿਕੀਆਂ ਹੋਈਆਂ।
ਠੀਕ ਹੈ।
ਤੇ ਦੇਸੀ ਮੁਰਗੇ ਲੈ ਗਏ।
ਠੀਕ ਹੈ ਜੀ। ਲੈ ਵੀ ਦੋਸਤੋ, ਤੇ ਆਹ ਮੇਲ ਤੇ ਫੀਮੇਲ ਦਾ ਕੀ ਰੱਖਿਆ ਜੀ ਪ੍ਰਾਈਸ?
ਇਹ ਮੇਲ 4000 ਰੁਪਏ ਦਾ ਜੀ, ਫੀਮੇਲ 3500 ਰੁਪਏ ਦੀ।
ਠੀਕ ਹੈ ਜੀ। ਲੈ ਵੀ ਦੋਸਤੋ, ਜੇ ਕਿਸੇ ਨੇ ਖਰੀਦਣੇ ਹੋਣ ਤਾਂ ਬਾਈ ਨਾਲ ਕੰਟੈਕਟ ਕਰ ਲਓ। ਬਾਈ, ਫੋਨ ਨੰਬਰ ਬੋਲ ਦਿਆਂ।
88375।
88375।
20920।
20920। ਲੈ ਵੀ ਦੋਸਤੋ, ਬਾਈ ਨਾਲ ਕੰਟੈਕਟ ਕਰ ਲਿਓ ਜੇ ਕਿਸੇ ਭਰਾ ਨੇ ਕੋਈ ਜਾਨਵਰ ਖਰੀਦਣਾ ਹੁਣ। ਬਾਈ, ਘਰੇ ਹੋਣਗੇ ਜਾਨਵਰ ਹੋਰ?
ਹਾਂ ਬਾਈ, ਜਿਹੜਾ ਜਾਨਵਰ ਕਹੋਗੇ ਉਹੀ ਮਿਲ ਜੂਗਾ।
ਠੀਕ ਹੈ।
ਡਿਲੀਵਰੀ ਵੀ ਹੋ ਜੂਗੀ ਪੰਜਾਬ ਪੰਜਾਬ ਚ ਜਿੱਥੇ ਕਹੋਗੇ।
ਠੀਕ ਆ। ਲੈ ਵੀ ਬਾਈ ਕਹਿੰਦਾ ਡਿਲੀਵਰੀ ਵੀ ਹੋ ਜੂਗੀ। ਤੁਸੀਂ ਦੇਖ ਸਕਦੇ ਹੋ ਦੋਸਤੋ ਬੱਕਰਾ ਮੰਡੀ ਦਾ ਦ੍ਰਿਸ਼। ਬਹੁਤ ਚੰਗੇ ਸੌਦੇ ਹੁੰਦੇ ਨੇ ਦੋਸਤੋ ਤੇ ਚੰਗੇ ਨਗ ਆਉਂਦੇ ਨੇ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਫਰੀਦਕੋਟ ਬੱਕਰਾ ਮੰਡੀ ਤੇ। ਹਰ ਸ਼ਨੀਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹਰ ਸ਼ਨੀਵਾਰ ਫਰੀਦਕੋਟ ਬੱਕਰਾ ਮੰਡੀ ਲੱਗਦੀ ਹੈ। ਚੰਗੇ ਸੌਦੇ ਹੁੰਦੇ ਨੇ, ਚੰਗੇ ਜਾਨਵਰ ਆਉਂਦੇ ਨੇ ਦੋਸਤੋ। ਬਾਈ ਆ ਕੁੱਕੜ ਲੈ ਗਏ, ਕਬੂਤਰ ਲੈ ਗਏ ਸੀ, ਕੁੱਤੇ ਸੀਗੇ ਦੋਸਤੋ। ਆ ਇੱਕ ਚਿੱਟਿਆਂ ਜਿਹਾਂ ਦਾ ਸੌਦਾ ਹੋਇਆ, ਕੁਲਦੀਪ ਬਾਈ ਨੇ ਲਏ ਆ। ਬਾਈ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਕੀ ਕਹਿੰਦੇ ਆ। ਬਾਈ, ਇਹ ਕੀ ਕਹਿੰਦੇ ਆ ਚਿੱਟਿਆਂ ਜਿਹਾਂ ਨੂੰ?
ਫਰਿੰਗ ਬੈਲ ਆ ਜੀ।
ਫਰਿੰਗ ਬੈਲ ਆ।
ਮਤਲਬ ਕਿ ਇਹਨਾਂ ਦੇ ਖੰਭ ਸਾਰੇ ਮੁੜੇ ਹੁੰਦੇ ਤਾਂ ਨੂੰ, ਜਿਵੇਂ ਆ ਉੱਪਰ ਨੂੰ ਕਰੀ ਜਾਂਦੇ ਆ ਜੀ।
ਠੀਕ ਹੈ ਜੀ।
ਝਾੜ ਪਈ ਹੋਈ ਆ, ਸਾਰੇ ਉੱਪਰੋਂ ਸੈੱਟ ਹੋ ਕੇ ਸਾਰੇ ਤਾਂ ਨੂੰ ਹੀ ਮੁੜਨੇ ਆ ਜੀ।
ਠੀਕ ਹੈ ਜੀ। ਤੇ ਕੀ ਮੁੱਲ ਕੀਤਾ ਸੀ ਬਾਈ?
ਇਹ 2500 ਰੁਪਏ ਮੁੱਲ ਕੀਤਾ ਸੀ ਬਾਈ।
2500?
ਹਾਂ ਬਾਈ।
ਕੁਲਦੀਪ, ਕੀ ਲਾਇਆ ਸੀ ਬਾਈ ਤੂੰ?
ਆਪਾਂ ਵੀ 1500 ਲਾਇਆ ਸੀਗਾ।
ਲੈ ਵੀ 1500 ਲਾਇਆ ਸੀਗਾ, 2500 ਮੁੱਲ ਕੀਤਾ। ਕਰ ਕਰਾ ਕੇ ਕਿੰਨੇ ਚ ਹੋ ਗਿਆ?
ਇਹ 1800 ਚ ਹੋ ਗਿਆ।
ਲੈ ਵੀ ਦੋਸਤੋ, 1800 ਚ ਸੌਦਾ ਹੋ ਗਿਆ। ਪੈਸੇ ਦੇ ਤੇ ਬਾਈ ਕੁਲਦੀਪ?
ਹਾਂ ਹਾਂ।
ਲੈ ਵੀ ਪੈਸੇ ਦੇ ਤੇ ਆ ਬਾਈ ਕੁਲਦੀਪ ਨੇ, ਠੀਕ ਆ। 1800। ਇਹ ਮੇਲ ਫੀਮੇਲ ਆ ਕਿ ਕਿਵੇਂ ਆ ਬਾਈ?
ਇਹ ਦੋਨੋਂ ਮੇਲ ਆ ਵੀਰੇ, ਅਗਲੇ ਮੰਡੀ ਨੂੰ ਮੇਲ ਫੀਮੇਲ ਆ ਦੋ ਲਿਆ ਕੇ ਦੇ।
ਫੀਮੇਲਾਂ ਦੋ ਲਿਆ ਕੇ ਦੇਣੀਆਂ। ਬਾਈ ਕਹਿੰਦਾ ਆਉਂਦੀ ਮੰਡੀ ਇਹਨੂੰ ਬਾਈ ਨੂੰ ਫੀਮੇਲਾਂ ਲਿਆ ਕੇ ਦੇਣੀਆਂ, ਇਹ ਦੋਵੇਂ ਮੇਲ ਆ।
ਹਾਂ।
ਚੰਗੇ ਸੌਦੇ ਹੁੰਦੇ ਨੇ, ਚੰਗੇ ਜਾਨਵਰ ਆਉਂਦੇ ਨੇ ਦੋਸਤੋ। ਤੁਸੀਂ ਵੀ ਫਰੀਦਕੋਟ ਬੱਕਰਾ ਮੰਡੀ ਤੇ ਪਹੁੰਚਿਆ ਕਰੋ, ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ ਲੱਗਦੀ ਆ। ਠੀਕ ਆ ਬਾਈ। ਦੂਜਾ ਕੁਲਦੀਪ, ਸਹੀ ਰਹੇ ਬਾਈ? ਲੈ ਵੀ ਠੀਕ ਹੈ।